ਲਓ ਜੀ, ਆਪਾਂ ਲੈ ਲਿਆ ਵਾ ਟਾਇਰ MRF ਦਾ। 10 ਤੋਂ 15 ਮਿੰਟ ਹੋ ਚੁੱਕੇ ਸਾਨੂੰ ਚੱਲਦਿਆਂ ਨੂੰ ਲਗਾਤਾਰ, 15 ਮਿੰਟ ਹੀ ਹੋ ਗਏ ਆ। ਤੇ ਹੁਣ ਆਪਾਂ ਅਜੇ ਅਜੇ ਪਹੁੰਚੇ ਨਹੀਂ ਆ ਜਿੱਥੇ ਪਹੁੰਚਣਾ ਸੀਗਾ, ਜਿੱਥੇ ਆਪਣੀ ਬਾਈਕ ਲੱਗੀ ਆ।
ਲਓ ਜੀ, 1 ਘੰਟੇ ਦੀ ਡਰਾਈਵ ਕਰਕੇ ਬਾਈਕ ਤੇ ਆਪਾਂ ਪਹੁੰਚ ਚੁੱਕੇ ਹਾਂ ਜਲੰਧਰ ਮੁਮਤਾਜ਼ ਭਾਈ ਦੇ ਕੋਲ ਤੇ ਸੁਰਖਾਬ ਦਾ ਤਬਲਾ ਲੈਣ ਲਈ, ਕਿਉਂਕਿ ਤਬਲਾ ਬਣ ਚੁੱਕਾ ਆ। ਹੁਣ ਆਖਰੀ ਜਿਹੜੀ ਫਿਨਿਸ਼ਿੰਗ ਆ, ਆਖਰੀ ਟੱਚਿੰਗ ਜਿਹੜੀ ਆ, ਮੁਮਤਾਜ਼ ਭਾਈ ਦੇ ਰਹੇ ਨੇ। ਦੇਖੋ, ਆ ਦੋਨੋਂ ਤਬਲੇ ਇਹਨਾਂ ਕੋਲ ਨੇ। ਆਹ ਸੁਰਖਾਬ ਦਾ ਤਬਲਾ ਆ, ਫਾਈਨਲ ਟੱਚਿੰਗ ਦੇ ਰਹੇ ਆ। ਬਹੁਤ ਅੱਛਾ ਤਬਲਾ ਇਹਨਾਂ ਬਣਾਇਆ ਆ ਤੇ ਮਜ਼ਾ ਆ ਗਿਆ ਇਹਨਾਂ ਕੋਲ ਕੰਮ ਕਰਵਾ ਕੇ, ਤੇ ਅੱਗੇ ਤੋਂ ਵੀ ਅਸੀਂ ਇਹਨਾਂ ਕੋਲੋਂ ਹੀ ਬਣਵਾਇਆ ਕਰਨਾ ਹੈ ਤਬਲਾ।
ਤਬਲਾ ਲੈ ਕੇ ਤੇ ਆਪਾਂ ਆ ਗਏ ਆ ਮੁਮਤਾਜ਼ ਜੀ ਕੋਲੋਂ, ਤੇ ਹੁਣ ਆਪਾਂ ਰੁਕੇ ਆ। ਸੁਰਖਾਬ ਕਹਿੰਦਾ ਮੈਂ ਚਾਹ ਪੀਣੀ ਆ, ਤੇ ਆਪਾਂ ਰੋਡ ਤੇ ਹੀ ਢਾਬਾ ਇੱਕ ਰਾਇਲ ਪੰਜਾਬੀ ਢਾਬਾ ਵਾ, ਤੇ ਉੱਥੇ ਰੁਕੇ ਆ। ਉਹਨੂੰ ਚਾਹ ਦਾ ਆਰਡਰ ਦਿੱਤਾ ਹੋਇਆ, ਹੁਣ ਚਾਹ ਲੈ ਕੇ ਆ ਰਿਹਾ ਬੰਦਾ। ਆਹ ਦੇਖੋ ਢਾਬਾ। ਚਾਹ ਦੀ ਵੇਟ ਕਰਨ ਦੇ ਹੁਣ ਆਪਾਂ, ਕਦੋਂ ਚਾਹ ਆਊਗੀ ਤੇ ਸੁਰਖਾਬ ਚਾਹ ਪੀਊਗਾ ਤੇ ਫਿਰ ਆਪਾਂ ਜਾਣਾ ਘਰ ਨੂੰ। ਠੀਕ ਹੈ ਜੀ, ਤਬਲਾ ਆਪਾਂ ਲੈ ਆਏ ਆ। ਖਾਬ ਨੇ ਮੰਗਾ ਲਿਆ ਵਾ ਭੁਜੀਆ। ਕਿੰਨੇ ਦਾ ਹੈ ਇਹ? ਕਿਤਨੇ ਦਾ ਭਈਆ?
ਬਿਸਕਿਟ।
ਬ੍ਰਦਰ, ਅਗਰ ਆਲੂ ਭੁਜੀਆ ਹੈਗਾ ਹਲਦੀਰਾਮ ਦਾ 10 ਵਾਲਾ, ਉਹ ਲਿਆ ਦਿਓ। ਇਹ ਫਿਰ ਰਹਿਣ ਦਿਓ, ਆਹ ਦੇ ਦਿਓ। ਆਲੂ ਭੁਜੀਆ ਨਹੀਂ ਮਿਲਿਆ ਜੀ ਤੇ ਸੁਰਖਾਬ ਨੂੰ ਮਿਲ ਗਿਆ ਬਿਸਕਿਟ। ਹੁਣ ਬਿਸਕਿਟ ਖਾਣ ਲੱਗਾ ਚਾਹ ਨਾਲ। ਮਹਿੰਗੇ ਬੜੇ ਉਹ, 40 ਰੁਪਈਆਂ ਦਾ ਨਿੱਕਾ ਜਿਹਾ ਭੁਜੀਆ ਸੀਗਾ। ਭੁਜੀਆ ਬੜਾ ਮਹਿੰਗਾ ਮਿਲ ਰਿਹਾ ਸੀਗਾ, 40 ਰੁਪਏ ਦਾ ਨਿੱਕਾ ਜਿਹਾ ਪੈਕਟ ਸੀਗਾ। ਤੇ ਮੈਂ ਕਿਹਾ ਤੂੰ ਉਹੀ ਖਾ ਲਾ, ਬਿਸਕਿਟ ਲੈ ਲੈ ਫਿਰ ਚਾਹ। 10 ਰੁਪਏ ਵਾਲਾ ਪੈਕਟ ਤੇ ਨਾਲ ਚਾਹ ਦੇ ਬਿਸਕਿਟ ਖਾ ਰਿਹਾ ਹੁਣ। ਮੈਂ ਵਾਪਸ ਕਰਤਾ ਭੁਜੀਆ। ਸੁਰਖਾਬ ਖਾ ਰਿਹਾ ਜੀ ਬਿਸਕਿਟ।
ਅਸੀਂ ਆ ਰਹੇ ਸੀਗੇ ਜੀ ਜਲੰਧਰ ਤੋਂ ਸੁਰਖਾਬ ਦਾ ਤਬਲਾ ਲੈ ਕੇ, ਤੇ ਰਸਤੇ ਵਿੱਚ ਸਾਡੀ ਬਾਈਕ ਦਾ ਟਾਇਰ ਜਿਹੜਾ ਨਾ ਉਹ ਮਾਰ ਗਿਆ ਪਟਾਕਾ ਤੇ ਟਾਇਰ ਕਿੰਨਾ ਸਾਰਾ ਫਟ ਗਿਆ ਸੀਗਾ, ਜੋ ਰਿਪੇਅਰ ਨਹੀਂ ਹੋ ਸਕਦਾ ਸੀਗਾ, ਤੇ ਸਾਨੂੰ ਜਾਣਾ ਪਿਆ ਬਾਈਕ ਲਗਾ ਕੇ ਪੈਟਰੋਲ ਪੰਪ ਤੇ।
ਆ ਵੀ ਆ ਗਿਆ ਲਾਗੇ, ਕਹਿੰਦਾ ਬਿਸਕਿਟ ਲਿਆ, ਬਿਸਕਿਟ ਦੇ। ਆ ਲੈ, ਆ ਲੈ, ਖਾ ਲਾ।
ਤੇ ਆਹ ਦੇਖੋ, ਹੁਣ ਅਸੀਂ ਬਾਈਕ ਬੱਸ 'ਚ ਸਵਾਰ ਹੋ ਗਏ ਹਾਂ ਤੇ ਘਰ ਨੂੰ ਜਾ ਰਹੇ ਹਾਂ। ਤੇ ਬੱਸ ਵਾਲਾ ਕਹਿ ਰਿਹਾ ਕਿ ਤੁਹਾਨੂੰ ਜਿਹੜਾ ਨਾ ਤੁਹਾਡੇ ਪਿੰਡ ਦੇ ਮੂਹਰੇ ਨਹੀਂ ਉਤਾਰ ਸਕਦਾ, ਕਿਉਂਕਿ ਇਹ ਸਰਕਾਰੀ ਬੱਸ ਹੈ। ਤੁਹਾਨੂੰ ਪਤਾ ਸਰਕਾਰੀ ਬੱਸਾਂ ਵਾਲੇ ਨਹੀਂ ਉਤਾਰਦੇ ਛੋਟੇ ਛੋਟੇ ਕਸਬਿਆਂ 'ਚ, ਤੇ ਆਪਾਂ ਨੂੰ ਰਈਏ ਉਤਾਰੂਗਾ ਇਹ, ਤੇ ਰਈਏ ਤੋਂ ਫਿਰ ਆਪਾਂ ਟੈਂਪੂ ਲੈ ਕੇ ਤੇ ਫਿਰ ਆਪਾਂ ਘਰ ਨੂੰ ਜਾਵਾਂਗੇ ਜੀ। ਠੀਕ ਹੈ ਜੀ, ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ ਆਪਣੇ ਨੂੰ ਬੱਸ 'ਤੇ।
ਸੋ ਜੀ ਸਾਨੂੰ ਬਹੁਤ ਹਨੇਰਾ ਹੋ ਚੁੱਕਾ ਵਾ, ਦੇਖੋ ਲਾਈਟਾਂ ਜਲ ਚੁੱਕੀਆਂ ਆ ਤੇ ਹੁਣ ਆਪਾਂ ਸੁਬਾਹ ਜਾਵਾਂਗੇ ਜੰਡਿਆਲਾ ਟਾਇਰ ਲੈਣ ਲਈ, ਉੱਥੋਂ ਖਰੀਦ ਕੇ ਲੈ ਕੇ ਆਵਾਂਗੇ ਆਪਣਾ ਟਾਇਰ।
ਆਪਾਂ ਚੱਲੇ ਹਾਂ ਜੀ ਟਾਇਰ ਲੈਣ ਹੁਣ। ਬਾਈਕ ਆਪਾਂ ਲਾਤੀ ਬਿਆਸ ਤੇ ਟਾਇਰ ਹੁਣ ਆਪਾਂ ਲੈਣ ਜਾ ਰਹੇ ਹਾਂ। ਬੱਸ 'ਚ ਬੈਠੇ ਹਾਂ। ਆਹ ਦੇਖੋ ਬੱਸ ਦਾ ਡਰਾਈਵਰ। ਬੱਸ 'ਤੇ ਫਿਰ ਪਹੁੰਚ ਕੇ ਆਪਾਂ ਉੱਥੋਂ ਖਰੀਦਾਂਗੇ ਟਾਇਰ। ਤੇ ਆਹ ਦੇਖੋ ਬੱਸ 'ਚ ਬੈਠੇ ਆਪਾਂ। ਕੰਡਕਟਰ ਸਾਹਿਬ ਕਹਿ ਰਹੇ ਆ ਕਿ ਅੰਮ੍ਰਿਤਸਰੋਂ ਟਾਇਰ ਲਓ, ਤੇ ਪਰ ਆਪਾਂ ਸੋਚਿਆ ਕਿ ਪਹਿਲਾਂ ਇੱਕ ਵਾਰੀ ਜੰਡਿਆਲੇ ਤੋਂ ਪਤਾ ਕਰਦੇ ਹਾਂ। ਕਹਿੰਦੇ ਕਿ ਅੰਮ੍ਰਿਤਸਰ ਤੋਂ ਸਸਤਾ ਮਿਲਦਾ ਵਾ ਟਾਇਰ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਜੰਡਿਆਲਾ। ਤੇ ਜੰਡਿਆਲੇ ਹੁਣ MRF ਦੀ ਏਜੰਸੀ ਆ, MRF ਟਾਇਰਾਂ ਦੀ ਏਜੰਸੀ ਆ। ਇੱਥੋਂ ਆਪਾਂ ਹੁਣ ਟਾਇਰ ਖਰੀਦਾਂਗੇ। ਆਹ ਦੇਖੋ ਜੰਡਿਆਲੇ ਬੱਸ ਸਟੈਂਡ 'ਤੇ ਜਾ ਕੇ ਲੱਗੂਗੀ ਬੱਸ। ਸਵਾਰੀਆਂ ਉਤਰ ਰਹੀਆਂ ਜੀ, ਆਪਾਂ ਵੀ ਉਤਰਨ ਲੱਗੇ ਹੁਣ ਬੱਸ 'ਚੋਂ। ਸੁਰਖਾਬ ਅੱਗੇ ਆ ਮੇਰੇ। ਤੇ ਲਓ ਜੀ ਆਪਾਂ ਪਹੁੰਚ ਗਏ ਹਾਂ ਜੰਡਿਆਲੇ। ਹੁਣ ਆਪਾਂ ਇੱਥੋਂ ਲਵਾਂਗੇ, ਖਰੀਦਾਂਗੇ ਟਾਇਰ। ਤੇ ਆਪਾਂ ਚੱਲੇ ਹਾਂ ਦੁਕਾਨ ਤੇ। MRF ਦੀ ਏਜੰਸੀ ਹੈ ਇੱਥੇ, ਸ਼ਾਇਦ ਅਰੋੜਾ ਦੇ ਨਾਮ ਤੇ। ਇੱਥੇ ਚਿੱਕੜ ਹੀ ਬੜਾ, ਪਾਣੀ ਵੇਖੋ ਕਿੰਨਾ ਖਲੋਤਾ ਇੱਥੇ। ਤੇ ਇੱਥੋਂ ਆਪਾਂ ਸਾਈਡ ਤੋਂ ਹੋ ਕੇ ਬਚ ਕੇ ਨਿਕਲਾਂਗੇ। ਆਹ ਆ ਗਈ ਹੈ ਏਜੰਸੀ। ਉਹ ਦੇਖੋ ਟਾਇਰ ਬਾਹਰ ਰੱਖੇ ਹੋਏ ਨੇ। ਇੱਥੋਂ ਆਪਾਂ ਕਰਾਂਗੇ ਬਾਏ ਟਾਇਰ MRF ਦਾ। ਆਹ ਦੇਖੋ ਆ ਰਹੀ ਸਾਹਮਣੇ ਏਜੰਸੀ, ਇੱਥੋਂ ਖਰੀਦਾਂਗੇ ਆਪਾਂ ਟਾਇਰ। ਕੀ ਪ੍ਰਾਈਸ ਇਹਦਾ?
ਰੇਟ ਦੀ ਗੱਲ ਕਰ ਰਹੇ ਹਾਂ ਅੰਕਲ ਹੋਣਾਂ ਨਾਲ, ਬਾਬੂ ਹੋਣਾਂ ਨਾਲ, ਕੀ ਰੇਟ ਇਹਦਾ ਲੱਗੂਗਾ, ਤੇ ਜੇ ਲੈਸ ਹੋ ਸਕੇ ਤੇ ਕਰਵਾ ਲੈਂਦੇ ਹਾਂ। ਫਿਰ ਤੁਹਾਨੂੰ ਦੱਸਾਂਗੇ ਕਿੱਥੋਂ ਆਪਾਂ ਖਰੀਦਿਆ ਟਾਇਰ, ਤੇ ਇਹਨਾਂ ਦਾ ਬਕਾਇਦਾ ਆਪਾਂ ਨਾਮ ਦੱਸ ਕੇ ਜਾਵਾਂਗੇ। ਟਾਇਰ ਵਧੀਆ ਨੇ, MRF ਦੀ ਏਜੰਸੀ ਇਹਨਾਂ ਕੋਲ। ਲਓ ਜੀ, ਆਪਾਂ ਲੈ ਲਿਆ ਵਾ ਟਾਇਰ MRF ਦਾ। ਇਹ ਜ਼ੈਪਰ ਆ, ਸੀ ਮਾਡਲ ਆ, ਤੇ ਇਹ ਆਪਾਂ ਨੂੰ ਵਧੀਆ ਰੇਟ ਤੇ ਮਿਲ ਗਿਆ। ਹੁਣ ਆਪਾਂ ਚੱਲਦੇ ਹਾਂ, ਟਾਇਰ ਆਪਾਂ ਲੈ ਲਿਆ। ਆਪਾਂ ਪਹੁੰਚ ਗਏ ਹਾਂ ਜੀ ਬਿਆਸ, ਤੇ ਬਿਆਸ ਵਾਲੇ ਨੇ ਲਾਹ ਤਾ ਸਾਨੂੰ ਉਰੇ ਹੀ ਪਿਛਲੇ ਅੱਡੇ ਤੇ ਹੀ। ਤੇ ਹੁਣ ਇੱਥੋਂ ਆਪਾਂ ਤੁਰ ਕੇ ਜਾ ਰਹੇ ਹਾਂ। ਉਹ ਦੇਖੋ ਸਾਹਮਣੇ ਜਿੱਥੇ ਆਪਣੀ ਬਾਈਕ ਲੱਗੀ ਆ, ਇੱਥੋਂ ਘੱਟੋ ਘੱਟ ਵੀ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਦੂਰ ਆ। ਤੇ ਉੱਥੇ ਪਹੁੰਚ ਕੇ ਹੁਣ ਤੇ ਆਪਾਂ ਬਾਈਕ ਦਾ ਟਾਇਰ ਵੀ ਬਦਲਾਵਾਂਗੇ। ਆ ਦੇਖੋ, ਸੁਰਖਾਬ ਨੇ ਟਾਇਰ ਫੜਿਆ ਹੋਇਆ। 10 ਤੋਂ 15 ਮਿੰਟ ਹੋ ਚੁੱਕੇ ਸਾਨੂੰ ਚੱਲਦਿਆਂ ਨੂੰ ਲਗਾਤਾਰ, 15 ਮਿੰਟ ਹੀ ਹੋ ਗਏ ਆ। ਤੇ ਹੁਣ ਆਪਾਂ ਅਜੇ ਪਹੁੰਚੇ ਨਹੀਂ ਆ ਜਿੱਥੇ ਪਹੁੰਚਣਾ ਸੀਗਾ, ਜਿੱਥੇ ਆਪਣੀ ਬਾਈਕ ਲੱਗੀ ਆ ਪੈਟਰੋਲ ਪੰਪ ਤੇ। ਅਜੇ ਤੁਰੇ ਜਾਣ ਡੇ ਆਪਾਂ ਬਸ। ਧੁੱਪ ਬੜੀ ਤਿੱਖੀ ਆ ਤੇ ਉਧਰੋਂ ਮੋਢੇ ਤੇ ਟਾਇਰ ਚੁੱਕਿਆ, ਨਵਾਂ ਲਿਆ ਵਾ। ਤੇ ਚਲੋ ਹੁਣ ਲਵਾਉਣੇ ਟਾਇਰ ਜਾ ਕੇ। ਜ਼ਿੰਦਗੀ 'ਚ ਇਹ ਵੀ ਸਟਰਗਲ ਜ਼ਰੂਰੀ ਹੈ। ਇੱਥੇ ਲਾਈ ਸੀ ਬਾਈਕ ਆਪਾਂ ਆਹ ਪੈਟਰੋਲ ਪੰਪ ਤੇ, ਇੱਥੋਂ ਆਪਾਂ ਬਾਈਕ ਲਾਵਾਂਗੇ ਹੁਣ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹੁਣ ਪੈਟਰੋਲ ਪੰਪ ਤੇ। ਉਹ ਲੱਗੀ ਹੈ ਸਾਡੀ ਬਾਈਕ। ਸੁਰਖਾਬ ਨੂੰ ਲੱਗ ਗਈ ਹੈ ਪਿਆਸ, ਉਹ ਲੱਗਾ ਉਹ ਪਾਣੀ ਪੀਣ। ਆਹ ਵੇਖੋ, ਤੁਰਦਿਆਂ ਤੁਰਦਿਆਂ ਪਿਆਸ ਲੱਗ ਗਈ। ਇੱਥੇ ਬਾਈਕ ਬੜੀਆਂ ਲੱਗੀਆਂ ਵਾ, ਤੇ ਹੁਣ ਆਪਾਂ ਬਾਈਕ ਕਿੱਦਾਂ, ਉਹ ਲੱਗਾ ਬਾਈਕ ਸਾਡਾ, ਤੇ ਕਿੱਦਾਂ ਆਪਾਂ ਕੱਢਾਂਗੇ। ਆਹ ਲੱਗੀ ਬਾਈਕ ਆਪਣੀ। ਹੁਣ ਸੁਰਖਾਬ ਵੇਖਣ ਡਿਆ ਵੀ ਕਿੱਦਾਂ ਕੱਢੀਏ ਬਾਈਕ। ਖਿੱਚ ਕੇ ਕਰਦੇ। ਕੱਢ ਲਈ ਆ ਜੀ ਸੁਰਖਾਬ ਨੇ ਬਾਈਕ। ਲਓ ਜੀ, ਆਹ ਵੇਖੋ, ਟਾਇਰ ਵਿਖਾਉਣੇ ਤੁਹਾਨੂੰ ਪਾਟਾ ਕਿੱਥੋਂ। ਇੱਥੇ ਲਿਆ। ਆਹ ਵੇਖੋ ਜੀ, ਆਹ ਵੇਖੋ ਸਾਡਾ ਟਾਇਰ। ਆਹ ਵੇਖੋ, ਆਹ ਸਾਰਾ ਫਟ ਗਿਆ। ਆਹ।
ਚੱਲ ਚਲਾ ਚਲਾ। ਆਹੋ, ਸਹੀ ਆ। ਹਾਂ, ਬਿਲਕੁਲ ਬਿਲਕੁਲ, ਔਖੇ ਵੇਲੇ ਕਰਨਾ ਪੈਂਦਾ ਕੰਮ। ਓਕੇ ਜੀ, thank you ਜੀ। ਆਹੋ, ਹਾਂਜੀ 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 ਹਾਂਜੀ। ਤੇ ਜਿੱਥੋਂ ਟਾਇਰ ਆਪਾਂ ਪਵਾਉਣਾ ਆ, ਉਹ ਵੀ ਆ ਵੇਖੋ ਦੁਕਾਨ ਲੱਗ ਗਈ ਆ, ਬਿਲਕੁਲ ਨੇੜੇ ਦੁਕਾਨ ਆ। ਇਹਨੂੰ ਵੀਰ ਨੂੰ ਪੁੱਛਦੇ ਆ, ਇੱਥੇ ਫੜਿਆ ਏ। ਹਾਂ ਬਾਈ, ਲੈਣ ਦਾ ਵੀਰੇ ਟਾਇਰ ਪਾ ਦੋਗੇ ਹੁਣ?
ਟਾਇਰ ਹੀ ਪਾਉਣ ਲੱਗਾ ਭਾਜੀ ਤੁਹਾਡੇ।
ਹਾਂਜੀ,
ਤੁਹਾਡੇ ਪਾਉਣ ਲੱਗਾ ਭਾਜੀ।
ਚਲੋ ਆਓ ਜੀ, ਆ ਜਾਓ ਫਿਰ। ਲੱਗਾ ਵੀਰ ਹੁਣ ਟਾਇਰ ਬਦਲੀ ਕਰਨ ਸਾਡਾ। ਤੇ ਕੱਲ੍ਹ ਇਸੇ ਸਮੇਂ ਸ਼ਾਮ ਦੇ ਸਮੇਂ ਸਾਡਾ ਟਾਇਰ ਇੱਥੇ ਫਟ ਗਿਆ ਸੀਗਾ, ਇੱਥੇ ਖੜੀ ਸੀਗੀ ਆਪਾਂ। ਆਹ ਵੇਖੋ, ਆਹ ਜਾਂਦੀ ਡੇਰੇ ਨੂੰ ਰੋਡ, ਤੇ ਆਹ ਵੇਖੋ ਇੱਥੇ ਆਣ ਕੇ ਸਾਡਾ ਆਹ ਵਾ ਪੈਟਰੋਲ ਪੰਪ, ਇੱਥੇ ਟਾਇਰ ਫਟ ਗਿਆ ਸੀ। ਚੈੱਕ ਕੀਤਾ ਤੇ ਹਵਾ ਭਰਾਉਣ ਲੱਗੇ ਤੇ ਕਹਿੰਦਾ ਕਿ ਹਵਾ ਨਹੀਂ ਭਰਨੀ ਇੱਥੇ, ਇਹ ਤੇ ਫਟਿਆ ਵਾ ਟਾਇਰ। ਜੋ ਲਾਊਗਾ ਟਾਇਰ ਤੇ ਉਦੋਂ ਤੁਹਾਨੂੰ ਫਿਰ ਵਿਖਾਉਂਦੇ ਆ ਵੀ ਟਾਇਰ ਕਿਸ ਤਰ੍ਹਾਂ ਕਿੰਨਾ ਜ਼ਿਆਦਾ ਫਟ ਗਿਆ ਸੀ, ਜਿਹਦੇ 'ਚ ਹਵਾ ਵੀ ਨਹੀਂ ਭਰੀ ਜਾਣ ਡਈ ਸੀ। ਮਤਲਬ ਇਹ ਆ ਕਿ ਜ਼ਿੰਦਗੀ 'ਚ ਕਈ ਵਾਰੀ ਇਹੋ ਜਿਹੀਆਂ ਮੁਸੀਬਤਾਂ ਆ ਜਾਂਦੀਆਂ ਜਿਨ੍ਹਾਂ ਨੂੰ ਤੁਹਾਨੂੰ ਇਕੱਲਿਆਂ ਨੂੰ ਫੇਸ ਕਰਨਾ ਪੈਂਦਾ ਵਾ। ਉਸ ਵੇਲੇ ਤੁਹਾਡੇ ਕੋਈ ਵੀ ਲਾਗੇ ਨਹੀਂ ਹੁੰਦਾ ਤੇ ਹਿੰਮਤ ਰੱਖ ਕੇ ਕਰਨਾ ਪੈਂਦਾ। ਮੈਂ ਇੱਕ ਦੋ ਜਣਿਆਂ ਨੂੰ ਫੋਨ ਵੀ ਲਾਇਆ, ਚਲੋ ਉਹ ਵੀ ਬਿਜ਼ੀ ਸੀਗੇ ਆਪਣੀ ਜਗ੍ਹਾ, ਤੇ ਫਿਰ ਅਸੀਂ ਇੱਥੇ ਲਾ ਕੇ ਬਾਈਕ 'ਤੇ ਚਲੇ ਗਏ। ਫਿਰ ਆਪ ਹੀ ਇੱਥੇ ਬਾਈਕ ਲਾਤੀ ਸੀ ਪੈਟਰੋਲ ਪੰਪ 'ਤੇ, ਬਾਈਕ ਲਗਾ ਕੇ ਤੇ ਅਸੀਂ ਫਿਰ ਆਪਣੇ ਘਰ ਚਲੇ ਗਏ ਸੀਗੇ। ਫਿਰ ਅੱਜ ਆਏ ਹਾਂ ਨੈਕਸਟ ਡੇ ਅਸੀਂ ਬਾਈਕ ਲੈਣ ਲਈ। ਹੁਣ ਟਾਇਰ ਵੀ ਨਾਲ ਲੈ ਕੇ ਆਏ ਹਾਂ, ਬਕਾਇਦਾ ਖਰੀਦ ਕੇ ਲਏ ਆ। 2000 ਰੁਪਈਏ ਦਾ ਖਰਚਾ ਆ ਗਿਆ ਵਾ ਟਾਇਰ 'ਤੇ। ਵੀਰ ਵੰਨ ਸੋਨੇ ਹਥਿਆਰ ਲਿਆਉਣ ਡਿਆ ਵਾ, ਕਹਿੰਦਾ ਐਕਸਲ ਬੜਾ ਟਾਈਟ ਹੋ ਗਿਆ ਵਾ। ਤੇ ਆਹ ਵੀਰ ਦੀ ਦੁਕਾਨ ਆ, ਤਰਸੇਮ ਟਾਇਰ ਵਰਕਸ, ਤੇ ਇਹਦੇ ਕੋਲ ਆਪਾਂ ਹੁਣ ਟਾਇਰ ਆਪਣਾ ਬਦਲੀ ਕਰਵਾ ਰਹੇ ਹਾਂ। ਲਓ ਜੀ, ਆਹ ਖੋਲ੍ਹ ਦਿੱਤਾ ਵੀਰ ਨੇ ਟਾਇਰ, ਤੇ ਹੁਣ ਮਾਰ ਮਾਰ ਕੇ ਸੱਟਾਂ ਤੇ ਕਰਦਾ ਪਿਆ ਵੀਰ। ਸੁਰਖਾਬ ਗਿਆ ਵਾ ਪਾਣੀ ਲੈਣ ਲਈ, ਮਿਲਿਆ ਨਹੀਂ ਲੱਗਦਾ ਪਾਣੀ ਉੱਥੋਂ। ਲਓ ਜੀ, ਨਿਕਲ ਗਿਆ ਆਪਣਾ ਰਿਮ, ਤੇ ਹੁਣ ਆਪਾਂ ਚੜਾਵਾਂਗੇ ਇੱਥੇ ਟਾਇਰ। ਬਾਈ ਲੱਗਾ ਕਰਦਾ ਪਿਆ ਮਿਹਨਤ। ਲਓ ਜੀ, ਨਿਕਲ ਆਇਆ ਰਿਮ। ਆਹ ਹੁਣ ਆਪਾਂ ਟਾਇਰ ਉੱਤੇ ਚੜਾ ਦਾਂਗੇ।
ਆਹ ਨਲਕੀ ਦਾ ਵੀ ਹੁਣ ਨਾਲੇ ਨਿਕਲ ਆਇਆ ਪੰਗਾ, ਕਹਿੰਦਾ ਕਿ ਨਲਕੀ ਵੀ ਚੇਂਜ ਕਰਨੀ ਹੈ ਤੇ ਇਹ ਵੀ ਚੇਂਜ ਕਰਾਉਣੀ ਹੁਣ। ਆਹ ਦੇਖੋ ਜੀ, ਟਾਇਰ ਫਟਿਆ,
ਅੰਦਰ ਸੇ ਵੀ ਦੇਖਣਾ। ਹਾਂ, ਟੱਕ ਫਟਿਆ।
ਟਾਇਰ ਫਟਿਆ ਪੂਰਾ ਦੇਖੋ। ਇਹ ਵੀ MRF ਦਾ ਹੀ ਆਪਾਂ ਜਿਹੜਾ ਪਵਾਇਆ ਸੀਗਾ, ਇਹ ਫਟ ਗਿਆ। ਆਹ ਵੇਖੋ, ਆਹ ਸਾਰਾ ਆਹ ਕਿੱਡਾ ਲੰਮਾ ਟੱਕ ਆ। ਇਹਦੇ ਆਲੇ ਦੁਆਲੇ ਲਿਕੁਇਡ ਜਿਹਾ ਨਹੀਂ ਲਾਉਂਦੇ ਹੁੰਦੇ ਜਦੋਂ ਚੜਾਉਂਦੇ ਟਾਇਰ। ਆਹ ਵਾ ਜੀ ਟਾਇਰ ਆਪਣਾ ਜਿਹੜਾ ਫਟ ਗਿਆ ਸੀਗਾ। ਆ ਗਿਆ ਜੀ ਹੁਣ ਅਖੀਰ ਤੇ ਕੰਮ। ਲਓ ਜੀ, ਹੋ ਗਿਆ ਕੰਮ ਆਪਣਾ, ਆਪਾਂ ਦੇਵਾਂਗੇ ਪੈਸੇ ਤੇ ਹੁਣ ਚੱਲੀਏ ਘਰ ਨੂੰ।
ਛੋਟੂ ਤੇ ਪਰਚੀਆਂ ਲੈ ਆਏਗਾ ਮਾੜੇ।
ਪੈਸੇ ਖੁੱਲੇ ਨਹੀਂ ਹੈਗੇ ਤੇ ਵੀਰ ਚੱਲਿਆ ਪਰਚੀਆਂ ਲੈਣ। ਫਾਈਨਲੀ ਆਪਾਂ ਟਾਇਰ ਪਵਾ ਲਿਆ ਤੇ ਪੁਰਾਣਾ ਟਾਇਰ ਲੈ ਲਿਆ ਆਪਣੇ ਨਾਲ, ਤੇ ਹੁਣ ਆਪਾਂ ਚੱਲੇ ਹਾਂ ਘਰ ਨੂੰ। ਠੀਕ ਹੈ ਜੀ।